Waheguru ji ਕਾ Khalsa, Waheguru ji ਕੀ ਫਤਿਹ। ਅੱਜ ਦੀ ਜੋ ਇਤਿਹਾਸ ਦੀ ਸਾਖੀ ਅਸੀਂ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ, ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲੇਗੀ ਕਿ ਜਿਨ੍ਹਾਂ ਦਾ ਵਿਸ਼ਵਾਸ ਗੁਰੂ ਦੇ ਉੱਪਰ ਹੁੰਦਾ ਏ, ਉਹ ਕਿਸੇ ਵੀ ਧਨ ਦੌਲਤ ਦੇ ਲਾਲਚ ਵਿੱਚ ਨਹੀਂ ਆਉਂਦੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ਼ੁਭਾਇਮਾਨ ਸਨ। ਸਤਿਗੁਰੂ ਆਪਣੇ ਸਿੱਖਾਂ ਨੂੰ ਸ਼ਸਤਰ ਵਿਦਿਆ ਸਿਖਾਉਂਦੇ, ਘੋੜਸਵਾਰੀ ਸਿਖਾਉਂਦੇ, ਨਿਤ ਦਿਨ ਸਿੱਖਾਂ ਨੂੰ ਜਿਹੜਾ ਸੀ ਉਹ ਜੰਗਾਂ ਯੁੱਧਾਂ ਵਾਸਤੇ ਤਿਆਰ ਕਰ ਰਹੇ ਸਨ। ਦੂਸਰੇ ਪਾਸੇ ਸਮੇਂ ਦੇ ਬਾਦਸ਼ਾਹ ਜਹਾਂਗੀਰ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸੁਨੇਹਾ ਭੇਜਿਆ, ਤੁਸੀਂ ਦਿੱਲੀ ਦੀ ਧਰਤੀ ਤੇ ਆਵੋ। ਕੁਝ ਸਿੱਖਾਂ ਨੇ ਕਿਹਾ, ਮਹਾਰਾਜ ਨਹੀਂ ਜਾਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਵੀ ਗੁਰੂ ਅਰਜਨ ਸਾਹਿਬ ਗਏ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਹੁਣ ਤੁਸੀਂ ਜਾਵੋਗੇ ਪਤਾ ਨਹੀਂ ਹਕੂਮਤ ਕੀ ਕਰੇਗੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਨਹੀਂ, ਸਾਨੂੰ ਜਾਣਾ ਚਾਹੀਦਾ ਹੈ, ਜੋ ਕੁਝ ਹੋਏਗੀ ਵੇਖੀ ਜਾਏਗੀ, Akal ਪੁਰਖ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਨਾਲੇ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਸਾਨੂੰ ਦਿੱਲੀ ਦੀ ਧਰਤੀ ਤੇ ਉਡੀਕ ਰਹੀਆਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਵੇਲੇ ਦੇ ਨਾਲ ਜਦੋਂ ਦਿੱਲੀ ਦੀ ਧਰਤੀ ਤੇ ਗਏ, ਜਹਾਂਗੀਰ ਬਾਦਸ਼ਾਹ ਨੇ ਉਹਨਾਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਜਦੋਂ Punjab ਦੇ ਵਿੱਚੋਂ ਬਗਾਵਤ ਉੱਠੀ, ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਿਹਾ ਕਰਨਾ ਪਿਆ ਤੇ ਰਿਹਾ ਕਰਨ ਤੋਂ ਬਾਅਦ ਫਿਰ ਸਤਿਗੁਰੂ ਜੀ ਬਾਦਸ਼ਾਹ ਜਹਾਂਗੀਰ ਦੇ ਨਾਲ ਆਗਰੇ ਦੀ ਧਰਤੀ ਤੇ ਰਹਿੰਦੇ ਆ। ਦੋ ਤੰਬੂ ਲੱਗੇ ਹੋਏ ਸਨ। ਇੱਕ ਗਰੀਬ ਸਿੱਖ ਨੇ ਸੁਣਿਆ ਵੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਹੈ। ਮਨ ਵਿੱਚ ਚਾਹਤ ਪੈਦਾ ਹੋਈ ਕਿ ਮੈਨੂੰ ਜਾ ਕੇ ਸਤਿਗੁਰਾਂ ਦੇ ਦਰਸ਼ਨ ਕਰਨੇ ਚਾਹੀਦੇ ਹੈ, ਪਰ ਹੁਣ ਬਹੁਤ ਗਰੀਬ ਹੈ, ਭੇਟਾ ਕੀ ਲੈ ਕੇ ਜਾਵੇ। ਤੇ ਹੁਣ ਜਦੋਂ ਕੋਲ ਕੋਈ ਵੀ ਭੇਟਾ ਨਹੀਂ ਹੈ, ਉਹਨੇ ਮਨ ਵਿੱਚ ਖਿਆਲ ਕੀਤਾ ਵੀ ਸਤਿਗੁਰ ਦੇ ਕੋਲ ਘੋੜੇ ਹੈ, ਚੱਲ ਘੋੜੇ ਨੂੰ ਪਾਉਣ ਵਾਸਤੇ ਜਿਹੜਾ ਹਰਿਆ ਹਰਿਆ ਘਾਹ ਕੱਟ ਲੈਣਾ ਚਾਹੀਦਾ। ਉਹਨੇ ਬੜਾ ਸੋਹਣਾ ਵੇਖ ਕੇ ਹਰਿਆ ਹਰਿਆ ਕੂਲਾ ਕੂਲਾ ਘਾਹ ਕੱਟ ਕੇ ਇੱਕ ਪੰਡ ਬੰਨ੍ਹ ਲਈ ਤੇ ਹੱਥ ਦੇ ਵਿੱਚ ਇੱਕ ਟਕਾ ਲੈ ਲਿਆ। ਹੁਣ ਟਕਾ ਲੈ ਕੇ ਘਾਹ ਦੀ ਪੰਡ ਚੁੱਕ ਕੇ ਗੁਰੂ ਕਾ ਸਿੱਖ ਜਿਹੜਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਤੁਰਿਆ ਜਾ ਰਿਹਾ ਹੈ। ਹੁਣ ਸਾਹਮਣੇ ਦੋ ਤੰਬੂ ਲੱਗੇ ਹੈ। ਉਹ ਪਹਿਲੇ ਵਾਲੇ ਤੰਬੂ ਦੇ ਵਿੱਚ ਜਾ ਕੇ ਵੜ ਗਿਆ ਤੇ ਸਿਪਾਹੀਆਂ ਨੇ ਰੋਕ ਲਿਆ। ਸਿਪਾਹੀ ਕਹਿੰਦੇ, ਕਿੱਧਰ ਚੱਲਿਆ ਘਾਹ ਲੈ ਕੇ? ਉਹ ਕਹਿੰਦਾ, ਮੈਂ ਸੱਚੇ ਪਾਤਸ਼ਾਹ ਨੂੰ ਭੇਟਾ ਕਰਨੀ ਹੈ। ਤੇ ਉਹ ਜਿਹੜੇ ਸਿਪਾਹੀ ਸਨ ਕਹਿਣ ਲੱਗੇ, ਆ ਘਾਹ ਨਹੀਂ ਲੈ ਕੇ ਜਾ ਸਕਦਾ, ਘਾਹ ਦੀ ਪੰਡ ਬਾਹਰੇ ਸੁੱਟ ਦਿਓ। ਕਹਿੰਦਾ, ਮੈਂ ਲੈ ਕੇ ਜਾਣੀ ਹੈ। ਜਦੋਂ ਰੌਲਾ ਵਧਿਆ ਤੇ ਸਾਹਮਣੇ ਜਿਹੜਾ ਤਖਤ ਤੇ ਬੈਠਾ ਸੀ ਉਹਨੇ ਪੁੱਛਿਆ, ਕੀ ਗੱਲ ਹੈ? ਕਹਿੰਦੇ ਜੀ ਇਹ ਘਾਹ ਲੈ ਕੇ ਆਉਣਾ ਚਾਹੁੰਦਾ ਹੈ।
ਹੁਣ ਜਿਸ ਵੇਲੇ ਦੇ ਨਾਲ ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਘਾਹ ਲੈ ਕੇ ਆਉਣਾ ਚਾਹੁੰਦਾ ਇਹਨੂੰ ਆ ਲੈਣ ਦਿਓ। Sikh ਨੇ ਜਾ ਕੇ ਘਾਹ ਦੀ ਪੰਡ ਸੁੱਟੀ, ਪੈਰਾਂ ਦੇ ਵਿੱਚ ਟਕਾ ਰੱਖ ਕੇ ਤੇ ਦੋਵੇਂ ਹੱਥ ਜੋੜ ਕੇ ਕਹਿੰਦਾ, ਹੇ ਸੱਚੇ ਪਾਤਸ਼ਾਹ, ਮੇਰਾ ਜੰਮਣ ਤੇ ਮਰਨਾ ਕੱਟ ਦੇ, ਮੈਨੂੰ ਲੋਕ ਪਰਲੋਕ ਦੇ ਸੁੱਖ ਦੇ ਦੇ। ਜਿਹੜਾ ਤਖਤ ਤੇ ਬੈਠਾ ਹੋਇਆ ਹੈ ਉਹ ਕਹਿਣ ਲੱਗਿਆ, ਕਹਿੰਦਾ ਗੁਰੂ ਕੇ ਸਿੱਖਾ, ਤੂੰ ਭੁਲੇਖੇ ਨਾਲ ਆ ਗਿਆ। ਇਹ ਜਿਹੜੇ ਲੋਕ ਪਰਲੋਕ ਦੇ ਸੁੱਖ ਮੰਗਦਾ ਹੈ, ਜਿਹੜਾ ਜੰਮਣ ਮਰਨਾ ਕੱਟਣਾ ਮੰਗਦਾ ਹੈ, ਇਹ ਤੇ ਨਾਲ ਦੇ ਤੰਬੂ ਵਾਲਾ ਕਰ ਸਕਦਾ, ਮੈਂ ਨਹੀਂ ਕਰ ਸਕਦਾ। ਮੈਂ ਤੇ ਇਸ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹਾਂ। ਤੂੰ ਕਹੇ ਹੁਣੇ ਤੈਨੂੰ ਧਨ ਦੌਲਤ ਦੇ ਨਾਲ ਮਾਲੋ ਮਾਲ ਕਰ ਦਿਆਂਗਾ, ਹੁਣੇ ਕਹੇ ਤੈਨੂੰ ਜਗੀਰ ਦੇ ਦਿਆਂਗਾ, ਜਿੰਨੇ ਪੈਸੇ ਕਹੇ ਓਨੇ ਦੇ ਦਿਆਂਗਾ, ਤੈਨੂੰ ਸਾਰੀ ਜ਼ਿੰਦਗੀ ਕਮਾਉਣ ਦੀ ਲੋੜ ਨਹੀਂ ਪਵੇਗੀ। Sikh ਨੇ ਛੇਤੀ ਦੇ ਨਾਲ ਆਪਣਾ ਟਕਾ ਚੁੱਕਿਆ, ਆਪਣੀ ਘਾਹ ਦੀ ਪੰਡ ਚੁੱਕੀ ਤੇ ਵਾਪਸ ਤੁਰਨ ਲੱਗਾ। ਬਾਦਸ਼ਾਹ ਜਹਾਂਗੀਰ ਨੇ ਆਵਾਜ਼ ਦੇ ਕੇ ਕਿਹਾ, ਸਿੱਖਾ, ਤੈਨੂੰ ਪਤਾ ਨਹੀਂ ਹੈ ਇੱਕ ਬਾਦਸ਼ਾਹ ਦੇ ਸਾਹਮਣਿਓਂ ਕਦੇ ਰੱਖੀ ਹੋਈ ਭੇਟਾ ਚੁੱਕੀ ਦੀ ਨਹੀਂ। Sikh ਕਹਿਣ ਲੱਗਿਆ, ਮੈਨੂੰ ਪਤਾ ਹੈ। ਤੇ ਕਹਿੰਦਾ, ਫੇਰ ਕਿਉਂ ਚੁੱਕੀ ਹੈ? ਕਹਿਣ ਲੱਗਿਆ, ਇਹ ਭੇਟਾ ਮੇਰੇ ਸੱਚੇ ਪਾਤਸ਼ਾਹ ਵਾਸਤੇ ਸੀ, ਮੈਂ ਭੁਲੇਖੇ ਨਾਲ ਆ ਗਿਆ। ਤੇ ਬਾਦਸ਼ਾਹ ਜਹਾਂਗੀਰ ਕਹਿੰਦਾ, ਮੇਰੇ ਕੋਲੋਂ ਹੋਰ ਧਨ ਦੌਲਤ ਲੈ ਲੈ, ਉਹ ਧਨ ਦੌਲਤ ਜਾ ਕੇ ਆਪਣੇ ਸੱਚੇ ਪਾਤਸ਼ਾਹ ਨੂੰ ਭੇਟਾ ਕਰਦੀਂ, ਪਰ ਜੋ ਤੂੰ ਟਕਾ ਰੱਖਤਾ ਇਹਨਾਂ ਨੂੰ ਰੱਖਿਆ ਰਹਿਣ ਦੇ, ਬਾਦਸ਼ਾਹ ਦੇ ਸਾਹਮਣੇ ਨਹੀਂ ਚੁੱਕੀਦਾ। ਤੇ ਗੁਰੂ ਕੇ Sikh ਨੇ ਕਿਹਾ, ਬਾਦਸ਼ਾਹ ਸਲਾਮਤ, ਤੁਹਾਡੇ ਤੋਂ ਪਹਿਲਾਂ ਇੱਥੇ ਰਾਜ ਕਿਹਦਾ ਸੀ? ਕਹਿੰਦੇ ਜੀ ਲੋਧੀਆਂ ਦਾ। ਤੇ Sikh ਕਹਿਣ ਲੱਗਿਆ, ਮੇਰੇ ਘਰ ਵਿੱਚ ਲੋਧੀਆਂ ਦੇ ਸਿੱਕੇ ਪਏ ਹੋਏ ਐ, ਉਹ ਤੁਹਾਡੇ ਰਾਜ 'ਚ ਚੱਲ ਸਕਦੇ ਐ? ਬਾਦਸ਼ਾਹ ਜਹਾਂਗੀਰ ਹੱਸ ਕੇ ਕਹਿਣ ਲੱਗਿਆ, ਤੂੰ ਬਹੁਤਾ ਹੀ ਭੋਲਾ ਹੈ ਸਿੱਖਾ, ਸਾਡੇ ਰਾਜ ਵਿੱਚ ਮੁਗਲਾਂ ਦੇ ਟਕੇ ਚੱਲਣਗੇ, ਲੋਧੀਆਂ ਦੇ ਰਾਜ ਦੇ ਟਕੇ ਨਹੀਂ ਚੱਲ ਸਕਦੇ। ਤੇ ਗੁਰੂ ਕਾ Sikh ਕਹਿਣ ਲੱਗਿਆ, ਕਹਿੰਦਾ ਬਾਦਸ਼ਾਹ ਸਲਾਮਤ, ਜੇ ਤੇਰੇ ਰਾਜ ਵਿੱਚ ਲੋਧੀਆਂ ਦੇ ਟਕੇ ਨਹੀਂ ਚੱਲ ਸਕਦੇ ਤੇ ਚੇਤੇ ਰੱਖ, ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਵਿੱਚ ਵੀ ਤੇਰੇ ਵਾਲੇ ਟਕੇ ਨਹੀਂ ਚੱਲਣੇ, ਉੱਥੇ ਪਿਆਰ ਦੇ ਟਕੇ ਚੱਲਦੇ ਐ। ਉੱਥੇ ਮੇਰੇ ਘਾਹ ਦੇ ਪੰਡ ਵਿੱਚੋਂ ਪ੍ਰੇਮ ਝਲਕਦਾ ਹੈ, ਉੱਥੇ ਮੇਰੀ ਇਹ ਜਿਹੜੀ ਟਕੇ ਦੀ ਭੇਟਾ ਏ ਪ੍ਰੇਮ ਕਰਕੇ ਚੱਲਣੀ ਹੈ, ਤੇਰੇ ਵਾਲਾ ਧਨ ਦੌਲਤ ਨਹੀਂ ਚੱਲ ਸਕਦਾ। ਉਹਨੇ ਆਪਣੀ ਘਾਹ ਦੀ ਪੰਡ ਵਾਪਸ ਚੁੱਕੀ, ਹੱਥ ਵਿੱਚ ਟਕਾ ਲਿਆ, ਦੌੜਿਆ ਗਿਆ ਦੂਸਰੇ ਤੰਬੂ ਵਾਲੇ ਪਾਸੇ ਨੂੰ। ਤੇ ਜਾ ਕੇ ਜਦੋਂ ਅਜੇ ਤੰਬੂ ਤੋਂ ਬਾਹਰ ਹੀ ਹੈ ਤੇ ਉਹ ਕਿਸੇ ਨੇ ਹੱਥ ਪਾ ਕੇ ਪੰਡ ਥੱਲੇ ਲਵਾਉਣੀ ਚਾਹੀ ਤੇ Sikh ਕਹਿੰਦਾ, ਪਿੱਛੇ ਹਟ ਜੋ, ਇਹ ਪੰਡ ਮੈਂ ਹੁਣ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਹੀ ਭੇਟ ਕਰਨੀ, ਪਹਿਲਾਂ ਭੁਲੇਖਾ ਖਾ ਗਿਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਹੀ ਅਗਲੇ ਬੰਨੇ ਖੜੇ ਸਨ, ਕਹਿਣ ਲੱਗੇ, ਸਿੱਖਾ ਜਿੱਥੇ ਆਇਆ ਤੂੰ ਉੱਥੇ ਪਹੁੰਚ ਗਿਆ ਏਂ, ਆ ਰੱਖ ਪੰਡ ਥੱਲੇ। ਸਤਿਗੁਰਾਂ ਨੇ ਆਪ ਪੰਡ ਲਵਾਈ ਤੇ ਮਹਾਰਾਜ ਦਾ ਦਗ ਦਗ ਕਰਦਾ ਚਿਹਰਾ ਤੱਕਿਆ, ਨੂਰੋ ਨੂਰ ਹੋਇਆ। ਸਤਿਗੁਰੂ ਪਾਤਸ਼ਾਹ ਦੇ ਦੀਦਾਰ ਕੀਤੇ।
ਤੇ ਟਕਾ ਰੱਖ ਕੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਤੁਸੀਂ ਬੜੀ ਕਿਰਪਾ ਕੀਤੀ ਹੈ, ਤੁਸੀਂ ਮੈਨੂੰ ਬਾਦਸ਼ਾਹ ਜਹਾਂਗੀਰ ਦੇ ਧਨ ਦੌਲਤ ਦੇ ਉੱਪਰ ਡੋਲਣ ਨਹੀਂ ਦਿੱਤਾ। ਮਹਾਰਾਜ ਨੇ ਘੁੱਟ ਕੇ ਗਲਵੱਕੜੀ ਵਿੱਚ ਲਿਆ ਤੇ ਪਿਆਰ ਕੀਤਾ। ਸਿੱਖ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੰਮਣ ਮਰਨਾ ਕੱਟ ਦਿਓ। ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਦੇ ਘਰ ਦੇ ਖਜ਼ਾਨੇ ਤੇਰੇ ਵਾਸਤੇ ਖੁੱਲੇ ਐ, ਤੈਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਸਾਰੀਆਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਪ੍ਰਵਾਨ ਹੋਣੀ ਹੋਵੇ ਤੇ ਪਿਆਰ ਦੇ ਕਰਕੇ ਘਾਹ ਦੀ ਪੰਡ ਵੀ ਪ੍ਰਵਾਨ ਹੋ ਜਾਂਦੀ ਹੈ, ਨਹੀਂ ਪ੍ਰਵਾਨ ਹੋਣੀ ਤੇ ਇੱਥੇ ਹੀਰੇ ਵੀ ਪ੍ਰਵਾਨ ਨਹੀਂ ਹੁੰਦੇ। ਕਿਉਂ? ਉਹਨਾਂ ਦੇ ਵਿੱਚੋਂ ਹੰਕਾਰ ਆਉਂਦਾ ਪਿਆ ਏ ਤੇ ਘਾਹ ਦੀ ਪੰਡ ਵਿੱਚੋਂ ਪ੍ਰੇਮ ਝਲਕਦਾ ਪਿਆ ਏ। ਫਿਰ ਇਦਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਘਾਈ ਸਿੱਖ ਨੂੰ ਨਵਾਜਿਆ ਤੇ ਉਹਦੇ ਤੇ ਬਖਸ਼ਿਸ਼ਾਂ ਕੀਤੀਆਂ। ਇਹ ਇਤਿਹਾਸ ਦੀ ਸਾਖੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਸੰਬੰਧਿਤ। ਆਗਰੇ ਦੀ ਧਰਤੀ ਤੇ ਇੱਕ ਘਾਈ ਨੂੰ ਸਤਿਗੁਰਾਂ ਨੇ ਨਵਾਜਿਆ ਤੇ ਬਾਦਸ਼ਾਹ ਜਹਾਂਗੀਰ ਦੀ ਪਰਵਾਹ ਨਹੀਂ ਕੀਤੀ ਸਿੱਖ ਨੇ, ਉਹਦੀ ਅੱਗੋਂ ਭੇਟਾ ਚੁੱਕ ਕੇ ਲੈ ਗਿਆ। ਇਸ ਸਾਖੀ ਤੋਂ ਸਿੱਖਣਾ ਚਾਹੀਦਾ ਏ ਕਿ ਗੁਰੂ ਨੂੰ ਪ੍ਰੇਮ ਭਾਉਂਦਾ ਏ, ਗੁਰੂ ਨੂੰ ਹੰਕਾਰ ਨਹੀਂ ਭਾਉਂਦਾ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਅਤੇ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।